ਜਦੋਂ ਕੋਈ ਗੱਭਰੂ 17ਵੇਂ 18ਵੇਂ ਸਾਲ ਚ ਪੈਰ ਧਰਦਾ, ਉਦੋਂ ਉਹਦਾ ਜੀ ਅੰਦਰ ਨਹੀਂ ਲੱਗਦਾ ਹੁੰਦਾ, ਉਹ ਆ ਕੇ ਦਰਾਂ 'ਚ ਖੜਦਾ ਹੁੰਦਾ। ਉੱਥੋਂ ਦੀ ਕੌਣ ਆਉਂਦਾ, ਕੌਣ ਜਾਂਦਾ, ਕੌਣ ਲੰਘਦਾ, ਕੌਣ ਖੜਦਾ, ਇਸ ਗੱਲ ਤੋਂ ਸ਼ਾਇਦ ਉਹਨੂੰ ਕੋਈ ਮਤਲਬ ਨਹੀਂ ਹੁੰਦਾ, ਪਰ ਜੀ ਨਹੀਂ ਅੰਦਰ ਲੱਗਦਾ ਹੁੰਦਾ। ਇਵੇਂ ਜਿਵੇਂ ਇੱਕ ਗੱਭਰੂ ਨੂੰ ਕਈ ਦਿਨ ਆਪਣੇ ਦਰਾਂ ਮੂਹਰੇ ਖੜੇ ਜਦੋਂ ਉਹਦੇ ਹਾਣ ਦਿਆਂ ਨੇ ਦੇਖ ਲਿਆ, ਉਹ ਸਮਝ ਗਏ ਵੀ ਪੰਛੀ ਉਡਾਰੀ ਮਾਰਨ ਵਾਲਾ ਹੈ, ਇਸ਼ਾਰਾ ਭਾਲਦਾ ਹੈ। ਫਿਰ ਕੀ ਹੈ, ਪਤਾ ਨਹੀਂ ਜਾਂਦੇ ਹੋਏ ਕੀ ਕੰਨ 'ਚ ਫੂਕ ਮਾਰ ਗਏ ਉਹਦੇ। ਹੁਣ ਤਾਂ ਗੱਭਰੂ ਸ਼ਹਿਰ ਦੇਖਣ ਵਾਸਤੇ ਉਤਾਵਲਾ ਹੋ ਗਿਆ। ਬੜੇ ਬਹਾਨੇ ਬਣਾਉਂਦਾ, ਬੜੀਆਂ ਸਕੀਮਾਂ ਕੱਢਦਾ, ਪਰ ਕੋਈ ਸਕੀਮ ਸਿਰੇ ਨਾ ਚੜੀ। ਇੱਕ ਦਿਨ ਗੱਭਰੂ ਨੇ ਦੇਖਿਆ ਅੱਜ ਬਾਈ ਜੀ ਘਰ ਨਹੀਂ ਹੈਗੇ, ਕੱਲੀ ਭਰਜਾਈ ਹੈ। ਭਰਜਾਈ ਦੇ ਗਲ ਪੈ ਗਿਆ, ਕਹਿੰਦਾ ਪੈਸੇ ਕੱਢ, ਮੈਂ ਸ਼ਹਿਰੋਂ ਸੌਦਾ ਪੱਤਾ ਲੈ ਕੇ ਆਵਾਂ। ਭਰਜਾਈ ਆਂਹਦੀ ਇਹ ਕੰਮ ਤੇਰੇ ਬਾਈ ਦਾ, ਅੱਗੇ ਵੀ ਉਹ ਲੈ ਕੇ ਉਹੀ ਲੈ ਕੇ ਆਉਂਦਾ ਹੁੰਦਾ, ਹੁਣ ਵੀ ਉਹੀ ਲਿਆਊਗਾ। ਤੂੰ ਖੇਤ ਵੱਲ ਚੱਕਰ ਮਾਰਿਆ, ਉੱਥੇ ਮੁੰਡੇ ਕੌਡੀ ਕੌਡੀ ਖੇਡਦੇ ਹੋਣਗੇ, ਜਾ ਕੇ ਤੂੰ ਵੀ ਖੇਡਿਆ। ਇੰਨੀ ਗੱਲ ਸੁਣ ਕੇ ਭਰਜਾਈ ਨਾਲ ਗੁੱਸੇ ਹੋ ਗਿਆ, ਕਹਿੰਦਾ ਲੈ ਕੌਡੀ ਖੇਡਿਆ, ਕੌਡੀ ਖੇਡਿਆ, ਤੂੰ ਤਾਂ ਮੈਨੂੰ ਗੱਭਰੂ ਹੀ ਨਹੀਂ ਹੋਣ ਦਿੰਦੀ। ਉਹ ਕਹਿੰਦੀ ਫਿੱਟੇ ਮੂੰਹ, ਮੈਂ ਤੇਰੇ ਗੱਭਰੂ ਹੋਣ 'ਚ ਕੀ ਬ੍ਰੇਕਾਂ ਲਾਈਆਂ ਹੋਈਆਂ ਨੇ, ਕੌਣ ਕਿਸੇ ਨੂੰ ਰੋਕਦਾ, ਕੌਣ ਰੋਕ ਸਕਦਾ, ਹੋਈ ਜਾ ਗੱਭਰੂ। ਅੱਗੋਂ ਕਹਿੰਦਾ ਨਹੀਂ, ਮੇਰਾ ਮਤਲਬ ਤਾਂ ਇਹ ਹੈ, ਜੇ ਤੂੰ ਮੈਨੂੰ ਕੋਈ ਚੱਜ ਦਾ ਕੰਮ ਕਹੇ ਉਹ ਮੈਂ ਕਰਕੇ ਵਿਖਾਵਾਂ, ਜੇ ਕੋਈ ਜ਼ਿੰਮੇਵਾਰੀ ਸੌਂਪੇ ਉਹ ਭੁਗਤਾ ਕੇ ਦਿਖਾਵਾਂ, ਤਾਂ ਹੀ ਲੋਕ ਆਪਸ 'ਚ ਗੱਲਾਂ ਕਰਨਗੇ ਵੀ ਉਹਨਾਂ ਦਾ ਮੁੰਡਾ ਗੱਭਰੂ ਹੋ ਗਿਆ, ਉਹਨਾਂ ਦਾ ਮੁੰਡਾ ਜਵਾਨ ਹੋ ਗਿਆ, ਉਹਨਾਂ ਦਾ ਮੁੰਡਾ ਜ਼ਿੰਮੇਵਾਰ ਹੋ ਗਿਆ, ਉਹਨਾਂ ਦਾ ਮੁੰਡਾ, ਉਹਨਾਂ ਦਾ ਮੁੰਡਾ, ਉਹਨਾਂ ਦਾ ਮੁੰਡਾ ਮੰਗਣ ਤੇ ਵਿਆਹਣ ਦੇ ਕਾਬਲ ਹੋ ਗਿਆ। ਨਿਆਣੀ ਹੈ। ਸਵੇਰੇ ਉੱਠ ਕੇ ਕਹਿੰਦੀ ਹੈ ਜਾ ਖੇਤ ਵੱਲ ਚੱਕਰ ਮਾਰਿਆ, ਜਾਂ ਕੌਡੀ ਖੇਡਿਆ, ਜਾਂ ਕੌਡੀ ਖੇਡਿਆ, ਜਾਂ ਖੇਤ ਵੱਲ ਚੱਕਰ ਮਾਰਿਆ, ਇਹ ਵੀ ਕੋਈ ਕੰਮਾਂ ਚੋਂ ਕੰਮ ਹੈ। ਉਹ ਕਹਿੰਦੀ ਮੈਂ ਤਾਂ ਤੈਨੂੰ ਤਾਂ ਰੋਕਦੀ ਹਾਂ, ਤੂੰ ਸ਼ਹਿਰ ਕਦੇ ਇਕੱਲਾ ਗਿਆ ਨਹੀਂ, ਸ਼ਹਿਰ 'ਚ ਬੜਾ ਭੀੜ ਭੜੱਕਾ ਹੁੰਦਾ, ਥਾਂ ਥਾਂ ਜੇਬ ਕਤਰੇ ਤੁਰੇ ਫਿਰਦੇ ਨੇ, ਕਿਤੇ ਜੇਬ ਕਟਾ ਕੇ ਬਹਿ ਜਾਏਗਾ, ਆਪ ਉੱਟਰ ਜਾਵੇਂਗਾ, ਪੈਸੇ ਗੁਆਚ ਜਾਣਗੇ। ਜੇ ਤਾਂ ਸ਼ਹਿਰ ਜਾਣਾ ਹੀ ਹੈ ਤਾਂ ਕਿਸੇ ਦਿਨ ਆਪਣੇ ਬਾਈ ਜੀ ਨਾਲ ਜਾਏਂ। ਬਾਈ ਜੀ ਨਾਲ ਸ਼ਹਿਰ ਉਹ ਨਹੀਂ ਜਾਣਾ ਚਾਹੁੰਦਾ, ਕਿਉਂਕਿ ਉਹਦੇ ਹਾਣ ਦਿਆਂ ਨੇ ਉਹਨੂੰ ਕੰਨ 'ਚ ਦੱਸਿਆ ਹੋਇਆ ਵੀ ਸ਼ਹਿਰ ਇਕੱਲੇ ਹੀ ਜਾਈਦਾ, ਉੱਥੇ ਬੜੀਆਂ ਵੰਨ ਸੁਵੰਨੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਹੁੰਦੀਆਂ ਨੇ। ਬਾਜ਼ਾਰ 'ਚ ਵੜੋ ਤਾਂ ਕੌਣ ਮਿਲਦਾ ਹੁੰਦਾ, ਕਾਲਜ ਮੂਹਰੇ ਖੜੋ ਤਾਂ ਕੌਣ ਮਿਲਦਾ ਹੁੰਦਾ, ਕਿਸੇ ਮੋੜ ਤੇ ਖੜ੍ਹ ਤਾਂ ਕੌਣ ਟੱਕਰਦਾ ਹੁੰਦਾ, ਭੁੱਲ ਭੁਲੇਖੇ ਥਾਣੇ ਮੂਹਰੇ ਜਾ ਖੜੋ ਫਿਰ ਕੀ ਮਿਲਦਾ ਹੁੰਦਾ। ਸਾਰਾ ਕੁਝ ਦੱਸਿਆ ਹੋਇਆ। ਲਓ ਜੀ, ਜਦੋਂ ਨਾ ਹੀ ਹਟਿਆ ਪੈਸੇ ਮੰਗਣ ਤੋਂ, ਭਰਜਾਈ ਨੂੰ ਆ ਗਿਆ ਗੁੱਸਾ, ਉਹਨੇ ਕੱਢ ਕੇ 100 ਰੁਪਈਆ ਮੂੰਹ ਤੇ ਮਾਰਿਆ, ਕਹਿੰਦੀ ਤੇ ਚਲੇ ਜਾ। ਲੈ ਕੇ 100 ਰੁਪਈਆ ਚਾਈ ਚਾਈ ਸ਼ਹਿਰ ਨੂੰ ਉੱਠ ਗਿਆ। ਆਥਣ ਵੇਲੇ ਨਿਆਈ ਵਾਲੇ ਖੇਤ ਚੋਂ ਭਰਜਾਈ ਸਾਗ ਤੋੜਨ ਵਾਸਤੇ ਗਈ। ਸਾਗ ਤੋੜਦੀ ਦੀ ਉਹਦੀ ਨਿਗਾਹ ਲਿੰਕ ਰੋਡ ਵੱਲ ਜਾ ਪਈ, ਤਾਂ ਦੂਰੋਂ ਇਕੱਲਾ ਹੀ ਤੁਰਿਆ ਆਉਂਦਾ ਦੇਖ ਕੇ ਪਛਾਣ ਗਈ ਵੀ ਹੈ ਤਾਂ ਸਾਡਾ ਹੀ ਭੌਂਦੂ, ਪਰ ਇਹ ਤੁਰਿਆ ਕਿਉਂ ਆਉਂਦਾ, ਘਰੋਂ ਤਾਂ ਪੈਸੇ ਲੈ ਕੇ ਗਿਆ ਸੀ। ਅੱਜ ਕੱਲ੍ਹ ਜਿਹਦੀ ਜੇਬ 'ਚ ਪੈਸੇ ਨੇ ਉਹ ਤੁਰਦਾ ਕਿੱਥੇ ਆ? ਗੱਡੀ, ਮੋਟਰ, ਟਾਂਗਾ, ਰਿਕਸ਼ਾ, 100 ਸਵਾਰੀਆਂ ਨੇ। ਅੱਜ ਕੱਲ੍ਹ ਤਾਂ ਪਿੰਡਾਂ 'ਚ ਉਹ ਦੇਸੀ ਮਰੂਤੇ ਬੜੇ ਚੱਲਦੇ ਨੇ, ਉਹ ਫਿਰ ਭਰਜਾਈ ਨੇ ਸੋਚਿਆ ਸ਼ਾਇਦ ਪਿੰਡ ਦੀ ਕੋਈ ਰੇਹੜੀ, ਕੋਈ ਗੱਡਾ, ਕੋਈ ਟਰਾਲੀ, ਕੋਈ ਰੇਹੜਾ ਸ਼ਹਿਰ 'ਚ ਟੱਕਰ ਗਿਆ ਹੋਣਾ, 100 ਰੁਪਏ ਦਾ ਸੌਦਾ ਖਰੀਦ ਕੇ ਉਹਦੇ ਵਿੱਚ ਰੱਖ ਦਿੱਤਾ ਹੋਊ, ਆਪ ਮੌਜ ਨਾਲ ਤੁਰਿਆ ਆਉਂਦਾ ਹੋਣਾ। ਪਰ ਦੋਸਤੋ, ਜ਼ਰਾ ਕੁ ਨੇੜੇ ਆਇਆ, ਲਟਕਿਆ ਜਿਹਾ ਮੂੰਹ ਦੇਖ ਕੇ ਭਰਜਾਈ ਸਮਝ ਗਈ, ਨਹੀਂ ਇਹ ਮੌਜ ਮੂਜ ਵਾਲੀ ਚਾਲ ਨਹੀਂ ਹੈ, ਜ਼ਰੂਰ ਕੋਈ ਭਾਣਾ ਵਰਤਿਆ ਹੋਇਆ, ਕਿਸੇ ਸ਼ਹਿਰੀ ਦਾ ਹੱਥ ਫਿਰ ਗਿਆ ਇਹਦੇ ਤੇ। ਗੁੱਸਾ ਭਰਜਾਈ ਵੀ ਬੜਾ ਸੀ, ਕਿਉਂਕਿ ਉਹਦੇ ਆਖੇ ਨਹੀਂ ਸੀ ਲੱਗਿਆ। ਉਹਨੇ ਸਾਗ ਸੂਗ ਵਿੱਚ ਹੀ ਛੁੜਿਆ, ਡੰਡੀ ਡੰਡੀ ਹੋ ਲਈ, ਉਹਦੇ ਆਉਣ ਤੋਂ ਪਹਿਲਾਂ ਘਰ ਜਾ ਪਹੁੰਚੀ। ਹੁਣ ਜਦੋਂ ਗੱਭਰੂ ਆਇਆ, ਨਾ ਉਹਨੂੰ ਬੈਠਣ ਦਿੱਤਾ, ਨਾ ਪਾਣੀ ਧਾਣੀ ਪੀਣ ਦਿੱਤਾ, ਮੁੜਕਾ ਤੱਕ ਨਹੀਂ ਪੂੰਝਣ ਦਿੱਤਾ। ਉਦੋਂ ਹਿਸਾਬ ਮੰਗਣ ਲੱਗ ਗਈ, ਕਹਿੰਦੀ ਤੂੰ 100 ਰੁਪਈਆ ਲੈ ਕੇ ਗਿਆ ਸੀ, ਕਿਹੜੀ ਚੀਜ਼ ਕਿੱਥੋਂ ਕਿੰਨੇ ਦੀ ਆਈ ਹੈ, ਨਾਲੇ ਤਾਂ ਚੀਜ਼ ਦੇ ਦੇ, ਨਾਲੇ ਬਕਾਇਆ ਦੇ ਦੇ, ਮੈਂ ਤੇਰੇ ਬਾਈ ਜੀ ਨੂੰ ਹਿਸਾਬ ਦੇਣਾ। ਦੋਸਤੋ, ਭਰਜਾਈ ਸਿਆਣੀ ਹੈ, ਚਲਾਕ ਹੈ, ਚੁਸਤ, ਪੜ੍ਹੀ ਲਿਖੀ ਹੈ, ਉਹ 100 ਰੁਪਏ ਦਾ ਹਿਸਾਬ ਮੰਗਦੀ ਹੈ। ਉਹ ਵਿਚਾਰਾ ਮੇਰੇ ਵਰਗਾ ਲੱਲੂ ਪ੍ਰਸਾਦ ਪਹਿਲੀ ਵਾਰੀ ਸ਼ਹਿਰ ਗਿਆ ਸੀ, ਉਹ ਖਿੱਚ ਧੂ ਕੇ ਹਿਸਾਬ ਪੂਰਾ ਕਰਦਾ। ਜਰਾ ਗੌਰ ਨਾਲ ਸੁਣਨਾ ਹੈ।
ਸ਼ਹਿਰ ਗਿਆ ਸੈਂ ਦਿਓਰਾ ਘਰ ਦਾ ਬਣ ਕੇ ਮੋਰੀ ਤੂੰ, ਸ਼ਹਿਰ ਗਿਆ ਸੈਂ ਦਿਓਰਾ ਘਰ ਦਾ ਬਣ ਕੇ ਮੋਰੀ ਤੂੰ, ਸੌਦਾ ਪੱਤਾ ਲੈਣ ਲਈ ਅੱਜ ਮੱਲੋ ਚੋਰੀ ਤੂੰ, ਸੌਦਾ ਪੱਤਾ ਲੈਣ ਲਈ ਅੱਜ ਮੱਲੋ ਚੋਰੀ ਤੂੰ, ਸ਼ਹਿਰ ਗਿਆ ਸੈਂ ਦਿਓਰਾ ਘਰ ਦਾ ਬਣ ਕੇ ਮੋਰੀ ਤੂੰ, ਸੌਦਾ ਪੱਤਾ ਲੈਣ ਲਈ ਅੱਜ ਮੱਲੋ ਚੋਰੀ ਤੂੰ, ਖਾਲੀ ਕਾਹਤੋਂ ਆ ਗਿਆ ਬੀਬਾ ਦੱਸ ਦੇ ਮੈਨੂੰ ਵੇ, ਖਾਲੀ ਕਾਹਤੋਂ ਆ ਗਿਆ ਬੀਬਾ ਦੱਸ ਦੇ ਮੈਨੂੰ ਵੇ, 100 ਦਾ ਨੋਟ ਸੀ ਜਾਣ ਲੱਗੇ ਨੂੰ ਦਿੱਤਾ ਤੈਨੂੰ ਵੇ, 100 ਦਾ ਨੋਟ ਸੀ ਜਾਣ ਲੱਗੇ ਨੂੰ ਦਿੱਤਾ ਤੈਨੂੰ ਵੇ, ਖਾਲੀ ਕਾਹਤੋਂ ਆ ਗਿਆ ਬੀਬਾ ਦੱਸ ਦੇ ਮੈਨੂੰ ਵੇ, ਖਾਲੀ ਕਾਹਤੋਂ ਆ ਗਿਆ ਬੀਬਾ ਦੱਸ ਦੇ ਮੈਨੂੰ ਵੇ, 100 ਦਾ ਨੋਟ ਸੀ ਜਾਣ ਲੱਗੇ ਨੂੰ ਦਿੱਤਾ ਤੈਨੂੰ ਵੇ, 100 ਦਾ ਨੋਟ ਸੀ ਜਾਣ ਲੱਗੇ ਨੂੰ ਦਿੱਤਾ ਤੈਨੂੰ ਵੇ।
ਕੀ ਦੱਸਾਂ ਹੱਡ ਬੀਤੀ, ਕੀ ਦੱਸਾਂ ਹੱਡ ਬੀਤੀ, ਉਲਟਾ ਕਜੀਆ ਪੈ ਗਿਆ ਨੀ। ਕੀ ਦੱਸਾਂ ਹੱਡ ਬੀਤੀ, ਉਲਟਾ ਕਜੀਆ ਪੈ ਗਿਆ ਨੀ। ਮੈਂ ਤਾਂ ਆਪਣਾ ਝੁੱਗਾ ਚੌੜ ਕਰਾ ਕੇ ਬਹਿ ਗਿਆ ਨੀ, ਮੈਂ ਤਾਂ ਆਪਣਾ ਝੁੱਗਾ ਚੌੜ ਕਰਾ ਕੇ ਬਹਿ ਗਿਆ ਨੀ। ਇੱਕ ਕੁੜੀ ਇੱਕ ਕੁੜੀ।
ਕੀ?
ਇੱਕ ਕੁੜੀ।
ਕੀ ਕੁੱਕੜੀ?
ਨਹੀਂ।
ਹਾਂ।
ਕੁੜੀ। ਇੱਕ ਕੁੜੀ ਦੇ ਪਿੱਛੇ ਲੱਗ ਕੇ ਹੋਸ਼ ਗਵਾ ਬੈਠਾ, ਇੱਕ ਕੁੜੀ ਦੇ ਪਿੱਛੇ ਲੱਗ ਕੇ ਹੋਸ਼ ਗਵਾ ਬੈਠਾ। ਦਹੀਂ ਭਲੇ ਕੇ ਭਾਬੀ ਫੁੱਟ ਨਰਮੇ ਦੇ ਖਾ ਬੈਠਾ, ਦਹੀਂ ਭਲੇ ਕੇ ਭਾਬੀ ਫੁੱਟ ਨਰਮੇ ਦੇ ਖਾ ਬੈਠਾ।
ਕਿਵੇਂ ਉਹ ਮੋਮੋ ਠਗਣੀ ਤੇਰੇ ਪਿੱਛੇ ਪੈ ਗਈ ਵੇ, ਕਿਹੜੇ ਜਾਦੂ ਨਾਲ ਤੈਨੂੰ ਕੀਲ ਕੇ ਬਹਿ ਗਈ ਵੇ, ਕਿਹੜੇ ਜਾਦੂ ਨਾਲ ਤੈਨੂੰ ਕੀਲ ਕੇ ਬਹਿ ਗਈ ਵੇ। ਸਾਰੀ ਗੱਲ ਤਾਂ ਮੈਨੂੰ ਤੂੰ ਕਰਵਾ ਦੇ ਜਾਣੂ ਵੇ, ਸਾਰੀ ਗੱਲ ਤਾਂ ਮੈਨੂੰ ਤੂੰ ਕਰਵਾ ਦੇ ਜਾਣੂ ਵੇ। ਕਿਵੇਂ ਵਾਕਫੀ ਕੱਢ ਕੇ ਤੇਰੀ ਹੋ ਗਈ ਸਿਆਣੂ ਵੇ, ਕਿਵੇਂ ਵਾਕਫੀ ਕੱਢ ਕੇ ਤੇਰੀ ਹੋ ਗਈ ਸਿਆਣੂ ਵੇ।
ਇੱਕੋ ਸੀਟ ਤੇ, ਇੱਕੋ ਸੀਟ ਤੇ, ਇੱਕੋ ਸੀਟ ਤੇ ਬੈਠੇ, ਇੱਕੋ ਸੀਟ ਤੇ ਬੈਠੇ ਦੋਵੇਂ ਸ਼ਹਿਰ ਨੂੰ ਜਾਂਦੇ ਸੀ। ਇੱਕੋ ਸੀਟ ਤੇ ਬੈਠੇ ਦੋਵੇਂ ਸ਼ਹਿਰ ਨੂੰ ਜਾਂਦੇ ਸੀ। ਬੋਲ ਭਲਾ ਜੀ ਉਹਦੇ ਨਾਲ ਮੇਰੇ ਮੁਰਗੇ ਸਾਂਝੇ ਸੀ। ਬੋਲ ਭਲਾ ਜੀ ਉਹਦੇ ਨਾਲ ਮੇਰੇ ਮੁਰਗੇ ਸਾਂਝੇ ਸੀ। ਮੈਂ ਮੈਂ ਮੈਂ
ਆ ਕੀ ਹਿੱਲੀ ਜਾਂਦਾ?
ਮੈਂ ਕੂਹਣੀ ਜਿਹੀ, ਮੈਂ ਕੂਹਣੀ ਜਿਹੀ ਮਾਰੀ, ਮੈਂ ਕੂਹਣੀ ਜਿਹੀ ਮਾਰੀ, ਉਹਨੇ ਪੈਰ ਦਬਾ ਦਿੱਤਾ। ਮੈਂ ਕੂਹਣੀ ਜਿਹੀ, ਮੈਂ ਕੂਹਣੀ ਜਿਹੀ ਮਾਰੀ, ਉਹਨੇ ਪੈਰ ਦਬਾ ਦਿੱਤਾ। ਭਾਬੀ, ਮੈਂ ਕੂਹਣੀ ਜਿਹੀ ਮਾਰੀ, ਉਹਨੇ ਪੈਰ ਦਬਾ ਦਿੱਤਾ।
ਫੇਰ?
ਇੰਨੇ ਵਿੱਚ ਮੈਂ ਹੁੱਬ ਕੇ ਉਹਦਾ ਟਿਕਟ ਕਟਾ ਦਿੱਤਾ। ਮੈਂ ਕੂਹਣੀ ਜਿਹੀ ਮਾਰੀ, ਉਹਨੇ ਪੈਰ ਦਬਾ ਦਿੱਤਾ। ਮੈਂ ਕੂਹਣੀ ਜਿਹੀ ਮਾਰੀ, ਉਹਨੇ ਪੈਰ ਦਬਾ ਦਿੱਤਾ। ਇੰਨੇ ਵਿੱਚ ਮੈਂ ਹੁੱਬ ਕੇ ਉਹਦਾ ਟਿਕਟ ਕਟਾ ਦਿੱਤਾ।
ਮੰਨ ਲੈਨੀ ਆ ਤੇਰੀ ਜੇ ਦੋ ਟਿਕਟਾਂ ਲਈਏ ਵੇ, ਇੱਥੋਂ ਸ਼ਹਿਰ ਤੱਕ ਲੱਗਦੇ ਨੇ ਕੁੱਲ 10 ਰੁਪਈਏ ਵੇ, ਇੱਥੋਂ ਸ਼ਹਿਰ ਤੱਕ ਲੱਗਦੇ ਨੇ ਕੁੱਲ 10 ਰੁਪਈਏ ਵੇ। ਤੂੰ ਬਾਕੀ ਕਿੱਥੇ ਖਰਚੇ ਜਾ ਕੇ ਸੱਜੇ ਖੱਬੇ ਵੇ, ਬਾਕੀ ਕਿੱਥੇ ਖਰਚੇ ਜਾ ਕੇ ਸੱਜੇ ਖੱਬੇ ਵੇ। ਜੇ 100 ਚੋਂ 10 ਕੱਢੀਏ ਪੂਰੇ ਬਚਦੇ 90 ਵੇ, ਜੇ 100 ਚੋਂ 10 ਕੱਢੀਏ ਪੂਰੇ ਬਚਦੇ 90 ਵੇ।
ਮੈਂ ਉਹਨੂੰ ਕਹਿ ਬੈਠਾ।
ਕੀ ਕਹਿ ਬੈਠਾ?
ਕਹਿ ਬੈਠਾ।
ਕੀ?
ਕਹਿ ਬੈਠਾ।
ਓਹੋ ਕੀ?
ਮੈਂ ਉਹਨੂੰ ਕਹਿ ਬੈਠਾ, ਆ ਕੋਈ ਸੇਵਾ ਕਰੀਏ ਨੀ।
ਸੇਵਾ ਨਾ ਸੇਵਾ ਬੱਸ ਵਿੱਚ ਕਰਨੀ ਸੀ?
ਹੋਰ ਕਿੱਥੇ ਜਾਂਦਾ ਫਿਰ ਉਸ ਵੇਲੇ ਮੈਂ? ਮੈਂ ਉਹਨੂੰ ਕਹਿ ਬੈਠਾ, ਆ ਕੋਈ ਸੇਵਾ ਕਰੀਏ ਨੀ। ਬੱਸ ਤੋਂ ਥੱਲੇ ਉਤਰ ਆਈ ਉਹ ਮੇਰੇ ਜਰੀਏ, ਬੱਸ ਤੋਂ ਥੱਲੇ ਉਤਰ ਆਈ ਉਹ ਮੇਰੇ ਜਰੀਏ। ਅੱਖ ਬਚਾ ਕੇ, ਅੱਖ ਬਚਾ ਕੇ ਹੋਟਲ ਵਿੱਚ, ਅੱਖ ਬਚਾ ਕੇ ਹੋਟਲ ਵਿੱਚ ਬੈਠੇ ਓਲੇ ਸੀ। ਅੱਖ ਬਚਾ ਕੇ ਹੋਟਲ ਵਿੱਚ ਜਾ ਬੈਠੇ ਓਲੇ ਸੀ। ਭਾਬੀ, 20 ਦਾ ਬਿੱਲ ਆ ਗਿਆ, ਪੀਤੇ ਕੈਂਪੇ ਕੋਲੇ ਸੀ। 20 ਦਾ ਬਿੱਲ ਆ ਗਿਆ, ਪੀਤੇ ਕੈਂਪੇ ਕੋਲੇ ਸੀ।
ਚੁੱਪ ਕਾਸ ਤੋਂ ਹੋ ਕੇ ਦੱਬੀ ਚੱਲ ਕਹਾਣੀ ਤੂੰ, ਚੁੱਪ ਕਾਸ ਤੋਂ ਹੋ ਕੇ ਦੱਬੀ ਚੱਲ ਕਹਾਣੀ ਤੂੰ। ਮੈਨੂੰ ਦਿਓਰਾ ਐਵੇਂ ਨਾ ਅਨਪੜ੍ਹ ਜੀ ਜਾਣੀ ਤੂੰ, ਮੈਨੂੰ ਦਿਓਰਾ ਐਵੇਂ ਨਾ ਅਨਪੜ੍ਹ ਜੀ ਜਾਣੀ ਤੂੰ। ਮੈਂ ਤਾਂ ਹੀ ਖਹਿੜਾ ਛੱਡਣਾ ਜੇਕਰ ਸਹੀ ਗਿਣਾਵੇਂਗਾ, ਤਾਂ ਹੀ ਖਹਿੜਾ ਛੱਡਣਾ ਜੇਕਰ ਸਹੀ ਗਿਣਾਵੇਂਗਾ। ਬਾਕੀ ਬਚਦੇ 70 ਕਿਹੜੇ ਖਾਤੇ ਪਾਵੇਂਗਾ, ਬਾਕੀ ਬਚਦੇ 70 ਕਿਹੜੇ ਖਾਤੇ ਪਾਵੇਂਗਾ।
ਫਿਲਮ ਨਿਆਰੀ ਵਾਲੇ ਨੂੰ ਉਹਨੇ ਕੀਤਾ ਆਰਡਰ ਨੀ। ਫਿਲਮ ਨਿਆਰੀ ਵਾਲੇ ਨੂੰ ਉਹਨੇ ਕੀ,
ਉਹਨੇ ਕੀਤਾ
ਜੋ ਕੁਝ ਕੀਤਾ ਉਹਨੇ ਹੀ ਕੀਤਾ। ਸੌ ਰੱਬ ਦੀ, ਮੈਂ ਤਾਂ ਕੁਝ ਵੀ ਨਹੀਂ ਕੀਤਾ। ਫਿਲਮ ਨਿਆਰੀ ਵਾਲੇ ਨੂੰ ਉਹਨੇ ਕੀਤਾ ਆਰਡਰ ਨੀ। 30 ਤੇ ਪੰਜਾਂ ਦਾ ਲੈ ਲਿਆ ਉਹਨੇ ਸੁਰਖੀ ਪਾਊਡਰ ਨੀ। 30 ਤੇ ਪੰਜਾਂ ਦਾ ਲੈ ਲਿਆ ਉਹਨੇ ਸੁਰਖੀ ਪਾਊਡਰ ਨੀ। ਉਹ ਬਾਕੀ ਗੱਲ ਗਣਾ ਦੂੰ, ਐਵੇਂ ਕਿਉਂ ਘਬਰਾਉਣੀ ਏ? ਬਾਕੀ ਗੱਲ ਗਣਾ ਦੂੰ, ਐਵੇਂ ਕਿਉਂ ਘਬਰਾਉਣੀ ਏ? ਜਾਣ ਵੀ ਦੇ ਹੁਣ ਭਾਬੀ, ਕਾਹਤੋਂ ਰੌਲਾ ਪਾਉਣੀ ਏ? ਜਾਣ ਵੀ ਦੇ ਹੁਣ ਭਾਬੀ ਜੀ, ਕਾਹਤੋਂ ਰੌਲਾ ਪਾਉਣੀ ਏ?
ਅੱਜ ਵਾਲਾ ਕੰਮ ਕਰਦੇ ਨਹੀਂ ਉਹ ਛੱਡਣਾ ਚਾਹੀਦਾ, ਅੱਜ ਵਾਲਾ ਕੰਮ ਕਰਦੇ ਨਹੀਂ ਉਹ ਛੱਡਣਾ ਚਾਹੀਦਾ। ਤੁਰ ਤੋਂ ਫੁਰਤੀ ਅੜਿਆ ਗੱਟਾ ਕੱਢਣਾ ਚਾਹੀਦਾ। ਜ਼ਿਆਦਾ ਬਾਕੀ ਲੇਖਾ ਵੀ ਹੁਣ ਪੂਰਾ ਕਰ ਦੇਵੇ, ਜ਼ਿਆਦਾ ਬਾਕੀ ਲੇਖਾ ਵੀ ਹੁਣ ਪੂਰਾ ਕਰ ਦੇਵੇ। ਨਹੀਂ ਤਾਂ ਬਚਦੇ ਪੈਂਤੀ ਮੇਰੀ ਤਲੀ ਤੇ ਧਰ ਦੇਵੇ, ਨਹੀਂ ਤਾਂ ਬਚਦੇ ਪੈਂਤੀ ਮੇਰੀ ਤਲੀ ਤੇ ਧਰ ਦੇਵੇ।
ਕਹਿੰਦੀ ਸਿਨਮੇ ਜਾਣਾ, ਹਾਂ ਕਹਿੰਦੀ ਸਿਨਮੇ ਜਾਣਾ, ਨਾ ਉਹ ਮੰਨੀ ਟਾਲਿਆਂ ਨੀ। 25 ਲੈ ਲੈ ਵਿੱਚ ਬਲੈਕ ਦੇ ਟਿਕਟਾਂ ਵਾਲਿਆਂ ਨੀ, ਪੂਰੇ 25 ਲੈ ਲੈ ਵਿੱਚ ਬਲੈਕ ਦੇ ਟਿਕਟਾਂ ਵਾਲਿਆਂ ਨੀ। ਖਤਮ ਹੋਈ ਜਦ, ਖਤਮ ਹੋਈ ਜਦ, ਖਤਮ ਹੋਈ ਜਦ।
ਓਹੋ, ਕੀ ਖਤਮ ਹੋਈ?
ਉਹ ਜਿਹੜੀ ਦੇਖਣ ਗਏ ਸੀਗੇ।
ਕੀ ਦੇਖਣ ਗਏ ਸੀ?
ਮੈਨੂੰ ਕਹਿੰਦੀ ਨਾ, ਪਹਿਲਾਂ ਮੈਨੂੰ ਕਹਿੰਦੀ, ਪਹਿਲਾਂ ਕਹਿੰਦੀ, ਮੈਨੂੰ ਕਹਿੰਦੀ, ਪਹਿਲਾਂ ਮੈਨੂੰ ਪਤਾ ਪਹਿਲਾਂ ਮੈਨੂੰ ਕੀ ਕਹਿੰਦੀ ਸੀ?
ਮੈਨੂੰ ਨਹੀਂ ਪਤਾ, ਤੂੰ ਦੱਸ।
ਪਹਿਲਾਂ ਮੈਨੂੰ ਕਹਿੰਦੀ, ਮੇਰੇ ਨੇੜੇ ਬੈਠ ਕੇ ਹੌਲੀ ਦੇ ਕੇ ਮੈਨੂੰ ਕਹਿੰਦੀ, ਪਤਾ ਭਾਬੀ ਪਹਿਲਾਂ ਮੈਨੂੰ ਕੀ ਕਹਿੰਦੀ ਸੀ?
ਹੁਣ ਦੱਸ ਵੀ ਦੇ ਕੀ ਕਹਿੰਦੀ ਸੀ?
ਪਹਿਲਾਂ ਮੈਨੂੰ ਕਹਿੰਦੀ ਕੰਨ ਨੇੜੇ ਨੂੰ ਕਰੀ, ਫਿਰ ਮੇਰੇ ਕੰਨ ਵਿੱਚ ਹੌਲੀ ਦੇ ਕੇ ਮੈਨੂੰ ਕਹਿੰਦੀ ਆ ਤੈਨੂੰ ਜਿਉਣੇ ਮੋੜ ਵਾਲਾ ਚਤਰਾ ਦਿਖਾ ਕੇ ਲਿਆਵਾਂ। ਖਤਮ ਹੋਈ ਜਦ ਪਿਚਕਰ ਦੋਵੇਂ ਬਾਹਰ ਆ ਗਏ ਸੀ, ਖਤਮ ਹੋਈ ਜਦ ਪਿਚਕਰ ਦੋਵੇਂ ਬਾਹਰ ਆ ਗਏ ਸੀ। 10 ਰੁਪਈਆਂ ਦੀ ਫਿਰ ਚਾਹ ਨਾਲ ਬਰਫੀ ਖਾ ਗਏ। ਖਤਮ ਹੋਈ ਜਦ ਪਿਚਕਰ ਦੋਵੇਂ ਬਾਹਰ ਆ ਗਏ ਸੀ, ਭਾਬੀ ਖਤਮ ਹੋਈ ਜਦ ਪਿਚਕਰ ਦੋਵੇਂ ਬਾਹਰ ਆ ਗਏ ਸੀ। 10 ਰੁਪਈਆਂ ਦੀ ਫਿਰ ਚਾਹ ਨਾਲ ਬਰਫੀ ਖਾ ਗਏ ਸੀ।
ਸੋਚਿਆ ਹੋਣਾ ਦਿਓ ਤੂੰ ਅੱਜ ਮੁਰਗੀ ਲੱਭੀ ਵੇ। ਸੋਚਿਆ ਹੋਣਾ, ਸੋਚਿਆ ਹੋਣਾ ਨਾ, ਸੋਚਿਆ ਹੋਣਾ ਨਾ, ਸੋਚਿਆ ਹੋਣਾ ਦਿਓਰਾ ਤੂੰ ਅੱਜ ਮੁਰਗੀ ਲੱਭੀ ਵੇ। ਤੇਰੇ ਵਰਗੇ ਉਹਨਾਂ ਨੂੰ ਨਿੱਤ ਮਿਲਦੇ 26 ਵੇ, ਤੇਰੇ ਵਰਗੇ ਉਹਨਾਂ ਨੂੰ ਨਿੱਤ ਮਿਲਦੇ 26 ਵੇ। ਤੂੰ ਤਾਂ ਖਰਚਾ ਕਰਕੇ ਕਰਤੀ ਬੱਲੇ ਬੱਲੇ ਵੇ, ਤੂੰ ਤਾਂ ਖਰਚਾ ਕਰਕੇ ਕਰਤੀ ਬੱਲੇ ਬੱਲੇ ਵੇ। ਦੱਸ ਭਲਾ ਕੀ ਦਿਓਰਾ ਤੇਰੇ ਪਾ ਗਈ ਪੱਲੇ ਵੇ, ਦੱਸ ਭਲਾ ਕੀ ਦਿਓਰਾ ਤੇਰੇ ਪਾ ਗਈ ਪੱਲੇ ਵੇ।
ਪੱਲੇ ਕੀ ਪਾਉਣਾ ਸੀ ਮਗਰੋਂ ਕੱਲਿਆਂ ਛੋੜ ਗਈ, ਭਰੀ ਭੀੜ ਵਿੱਚ ਪਤਾ ਨੀ ਕਿੱਥੇ ਪੱਤੇ ਤੋੜ ਗਈ, ਭਰੀ ਭੀੜ ਵਿੱਚ ਪਤਾ ਨੀ ਕਿੱਥੇ ਪੱਤੇ ਤੋੜ ਗਈ। ਉਹ ਖਾਕੀ ਨੰਗ ਬਣਾ ਗਈ ਨਾ ਕੁਝ ਰਿਹਾ ਬਕਾਇਆ ਨੀ, ਖਾਕੀ ਨੰਗ ਬਣਾ ਗਈ ਨਾ ਕੁਝ ਰਿਹਾ ਬਕਾਇਆ ਨੀ। ਧਰਤੀ ਤੇ ਤੇਰਾ ਦਿਓਰ ਭਾਬੀ ਪੈਦਲ ਆਇਆ ਨੀ, ਕਰ ਬਿੱਕਰ ਮਹਿਰਾਜ ਵਾਲੀਆ ਪੈਦਲ ਆਇਆ ਨੀ।